ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਇਸ ਰਿਪੋਰਟ ਦੇ ਵਿੱਚ ਗੱਲਬਾਤ ਕਰਾਂਗੇ ਕਿ ਕਿਵੇਂ ਇੱਕ ਕੌਮਾਂਤਰੀ ਦਿਹਾੜਾ ਮੋਦੀ ਸਰਕਾਰ ਦੇ ਲਈ ਕਿਰਕਿਰੀ ਤੇ ਨਮੋਸ਼ੀ ਦਾ ਸਬੱਬ ਬਣ ਗਿਆ। ਜੀ ਹਾਂ, World Press Freedom Day, World Press Freedom Day ਜਿਹੜਾ ਕਿ ਤਿੰਨ ਮਈ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ, ਪਰ ਦੁਨੀਆ ਭਰ ਦੇ ਵਿੱਚ ਇਹ ਸੈਲੀਬ੍ਰੇਟ ਕੀਤਾ ਜਾ ਰਿਹਾ ਸੀ। ਦੁਨੀਆ ਭਰ ਦੇ ਵਿੱਚ ਜਰਨਲਿਜ਼ਮ ਨੂੰ ਅੱਗੇ ਕਿਵੇਂ ਲਿਜਾਇਆ ਜਾਵੇ, ਪ੍ਰੈਸ ਦੇ ਲਈ ਕੰਮ ਕਿਹੜੇ ਕੰਮ ਕਰਨ ਦੇ ਲਈ ਕਿਹੜੀਆਂ-ਕਿਹੜੀਆਂ ਚੁਣੌਤੀਆਂ ਨੇ, ਇਹਦੇ ਤੇ ਚਰਚਾ ਹੋਈ। ਪਰ ਇਸੇ ਦਰਮਿਆਨ ਭਾਰਤ ਦੀ, ਖਾਸ ਕਰਕੇ ਮੋਦੀ ਸਰਕਾਰ ਦੀ ਤੁਲਨਾ ਲੋਕਾਂ ਨੇ ਮੈਕਸੀਕੋ ਦੇ ਨਾਲ ਕੀਤੀ, ਕਿਉਂਕਿ ਇੱਥੇ ਕੰਮ ਕਰਨਾ ਇੰਨਾ ਕੁ ਔਖਾ ਹੈ ਜਿੰਨਾ ਕੁ ਮੈਕਸੀਕੋ ਦੇ ਵਿੱਚ ਕਰਨਾ ਔਖਾ ਹੈ। ਇੱਕ ਰਿਪੋਰਟ ਜਿਹੜੀ ਨਵੀਂ ਆਈ ਹੈ ਇਸੇ ਮਾਮਲੇ ਦੇ ਵਿੱਚ ਲੈ ਕੇ, ਰਿਪੋਰਟਰ ਰਿਪੋਰਟਰਸ ਵਿਦਆਊਟ ਬਾਰਡਰਸ ਦੀ, ਇਹਦਾ ਜਿਹੜਾ ਪ੍ਰੈਸ ਵਿਸ਼ਵ ਪ੍ਰੈਸ ਜਿਹੜਾ ਫਰੀਡਮ ਇੰਡੈਕਸ ਹੈ ਉਹ ਜਾਰੀ ਹੋ ਚੁੱਕਿਆ ਤੇ ਇੱਕ ਸੌ ਛਿਹੱਤਰ ਦੇਸ਼ਾਂ ਦੇ ਵਿੱਚ ਇਸ ਵਾਰੀ ਇਹਨੂੰ ਲਿਆਂਦਾ ਗਿਆ। ਉਹਦੇ ਵਿੱਚ ਭਾਰਤ ਇੱਕ ਸੌ ਉਨਾਹਠਵੇਂ ਨੰਬਰ ਤੇ ਹੈ। ਪਿਛਲੇ ਵਾਰੀ ਭਾਰਤ ਇੱਕ ਸੌ ਇਕਾਹਠਵੇਂ ਨੰਬਰ ਤੇ ਸੀਗਾ, ਐਤਕੀ ਭਾਰਤ ਇੱਕ ਸੌ ਉਨਾਹਠਵੇਂ ਨੰਬਰ ਤੇ ਹੈ। ਪਰ ਪਿਛਲੇ ਵਾਰੀ ਸ਼ਾਇਦ ਦੇਸ਼ ਵੀ ਇਹਦੇ 'ਚ ਜ਼ਿਆਦਾ ਸੀਗੇ, ਪਰ ਕੋਈ ਦੋ ਜਿਹੜਾ ਫਰਕ ਨਹੀਂਗਾ। ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਭਾਰਤ ਦੇ ਵਿੱਚ ਪੱਤਰਕਾਰੀ ਕਰਨੀ ਨਾ ਕਿ ਇੱਕ ਵਿਅਕਤੀ ਵਿਸ਼ੇਸ਼ ਵਜੋਂ, ਨਾ ਕਿ ਇੱਕ ਇੰਡੀਵਿਜੂਅਲ ਵੱਲੋਂ ਔਖੀ ਹੈ, ਬਲਕਿ ਇੱਕ ਅਦਾਰੇ ਵੱਲੋਂ ਵੀ ਕਰਨੀ ਔਖੀ ਹੈ। ਤੇ ਇੱਥੇ ਸਵਾਲ ਦੇ ਲਈ ਕੋਈ ਥਾਂ ਨਹੀਂ ਹੈ, ਇੱਥੇ ਇਨਵੈਸਟੀਗੇਸ਼ਨ ਜਰਨਲਿਜ਼ਮ ਦੇ ਕੋਈ ਥਾਂ ਨਹੀਂ ਹੈ, ਇੱਥੇ ਲੋਕਾਂ ਦੇ ਲਈ ਵਿਸਲ ਬਲੋਇੰਗ ਕਰਨਾ ਉਹਦੇ ਲਈ ਕੋਈ ਥਾਂ ਨਹੀਂ ਹੈ। ਮੋਦੀ ਸਰਕਾਰ ਨੇ ਅਜਿਹਾ ਕੋਈ ਵੀ ਕਦਮ ਜਾਂ ਸਟੈਪ ਨਹੀਂ ਛੱਡਿਆ ਜਿਹਦੇ ਨਾਲ ਪ੍ਰੈਸ ਦੀ ਆਜ਼ਾਦੀ, ਪ੍ਰੈਸ ਦੀ ਸੁਤੰਤਰਤਾ, ਪ੍ਰੈਸ ਦੀ ਆਜ਼ਾਦਾਨਾ ਤਰੀਕੇ ਨਾਲ ਕੰਮ ਕਰਨ ਦੀ ਅਪਰੋਚ ਤੇ ਉਹਦੀ ਜਰਨਲਿਸਟਿਕ ਪਹੁੰਚ, ਇਹ ਚੀਜ਼ਾਂ ਬਚ ਗਈਆਂ ਹੋਣ। ਅੱਜ ਇੱਕ ਉਹ ਮੁਲਕ ਜਿਹੜਾ ਦੁਨੀਆ ਭਰ ਦੇ ਵਿੱਚ ਆਪਣੇ ਆਪ ਨੂੰ ਪੰਜਵੀਂ ਵੱਡੀ ਡੈਮੋਕ੍ਰੇਸੀ ਕਲੇਮ ਕਰਦਾ ਹੈ, ਉਹਦੀ ਤੁਲਨਾ, ਉਹਦੀ ਪੱਤਰਕਾਰੀ ਦੀ ਤੁਲਨਾ ਜਾਂ ਉੱਥੇ ਪੱਤਰਕਾਰੀ ਕਰਨੀ ਕਿੰਨੀ ਔਖੀ ਹੈ, ਉਹ ਤੁਲਨਾ ਹੋ ਰਹੀ ਹੈ ਉਹਨਾਂ ਮੁਲਕਾਂ ਦੇ ਵਿੱਚ ਜਿੱਥੇ ਪੱਤਰਕਾਰਾਂ ਦੇ ਲਈ ਕੰਮ ਕਰਨਾ ਔਖਾ ਹੀ ਨਹੀਂ ਬਲਕਿ ਅਸੰਭਵ ਹੈ, ਜਿਵੇਂ ਗਾਜ਼ਾ ਦੇ ਇਲਾਕਿਆਂ ਦੇ ਵਿੱਚ, ਜਿਵੇਂ ਸੀਰੀਆ ਤੇ ਇਰਾਕ ਦੇ ਇਲਾਕਿਆਂ ਦੇ ਵਿੱਚ, ਜਿਵੇਂ ਮੈਕਸੀਕੋ ਦੇ ਇਲਾਕਿਆਂ ਦੇ ਵਿੱਚ। ਔਰ ਭਾਰਤ ਨਾਲੋਂ ਚੰਗੀ ਦਰਜਾਬੰਦੀ ਪਤਾ ਕਿਹੜੇ ਮੁਲਕਾਂ ਦੀ ਹੈ ਜਿਨ੍ਹਾਂ ਨੂੰ ਅਸੀਂ ਭੰਡਦੇ ਹਾਂ, ਹਾਲਾਂਕਿ ਬਹੁਤੀ ਚੰਗੀ ਨਹੀਂ ਹੈ ਪਰ ਇਹਨਾਂ ਨਾਲੋਂ ਚੰਗੀ ਹੈ। ਪਾਕਿਸਤਾਨ ਦੇ ਵਿੱਚ, ਇਹਨਾਂ ਦੇ ਗੁਆਂਢੀ ਮੁਲਕ ਸ਼੍ਰੀਲੰਕਾ ਦੇ ਵਿੱਚ, ਨੇਪਾਲ ਦੇ ਵਿੱਚ, ਭੂਟਾਨ ਦੇ ਵਿੱਚ, ਬਰਮਾ ਦੇ ਵਿੱਚ। ਔਰ ਇਹ ਇਹ ਕਿਉਂ ਆ ਰਹੀਆਂ ਨੇ ਸਾਰੀਆਂ ਚੀਜ਼ਾਂ? ਕਿਉਂਕਿ ਪਿਛਲੇ ਦਸਾਂ ਸਾਲਾਂ ਦੇ ਵਿੱਚ ਭਾਰਤ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਅਠਾਈ ਕਤਲ ਹੋਏ ਨੇ ਪੱਤਰਕਾਰਾਂ ਦੇ, ਜਿਨ੍ਹਾਂ ਦੇ ਵਿੱਚੋਂ ਅੱਧ ਕਤਲ ਮੋਦੀ ਦੇ ਇਸ ਟਨਿਓਰ ਦੇ ਵਿੱਚ ਹੋਏ ਨੇ। ਇੱਕ ਵਿਅਕਤੀ ਵਿਸ਼ੇਸ਼ ਵਜੋਂ ਲੋਕਾਂ ਨੂੰ ਕੀ ਭੁਗਤਣਾ ਪਿਆ, ਇਹਦੇ ਬਾਰੇ ਗੱਲ ਕਰਾਂਗੇ ਤੇ ਇੱਕ ਅਦਾਰਿਆਂ ਵਜੋਂ ਕੰਮ ਕਰਨ ਦੀ ਕਿੰਨੀ ਕੁ ਆਜ਼ਾਦੀ ਹੈ ਉਹਦੇ ਤੇ ਵੀ ਗੱਲਬਾਤ ਆਪਾਂ ਕਰਾਂਗੇ। ਹੁਣ ਤੁਹਾਨੂੰ ਮੈਂ ਪਿੱਛੇ ਲੈ ਚੱਲਦਾ ਦੋ ਕੁ ਸਾਲ ਪਹਿਲਾਂ, ਉਦੋਂ ਦੀ ਇੱਕ ਰਿਪੋਰਟ ਹੈ ਜਿਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੀ ਸਭ ਤੋਂ ਵੱਧ ਸਥਾਨਕ ਮੌਤਾਂ ਪੱਤਰਕਾਰਾਂ ਦੀਆਂ ਜਿਹੜੀਆਂ ਹੋਈਆਂ ਨੇ ਉਹ ਜੁਰਮ ਤੇ ਨਸ਼ੇ ਦੇ ਨਾਲ, ਨਸ਼ੇ ਦੀ ਸਮਗਲਿੰਗ ਦੇ ਨਾਲ ਸੰਬੰਧਿਤ ਮੁੱਦਿਆਂ ਤੇ ਹੁੰਦੀਆਂ ਨੇ ਤੇ ਪੱਤਰਕਾਰੀ ਖੇਤਰ ਦੇ ਵਿੱਚ ਮੈਕਸੀਕੋ ਨੂੰ ਸਭ ਤੋਂ ਜ਼ਿਆਦਾ ਖਤਰਨਾਕ ਜਿਹੜਾ ਉਹ ਸਮਝਿਆ ਜਾਂਦਾ ਹੈ। ਇਸੇ ਤਰ੍ਹਾਂ ਮੈਕਸੀਕੋ ਤਰਤਾਲੀਵਾਂ ਸੀ ਨੰਬਰ ਤੇ ਭਾਰਤ ਇੱਕ ਸੌ ਬਿਆਲੀਵਾਂ ਸੀ ਅੱਜ ਤੋਂ ਦੋ ਸਾਲ ਪਹਿਲਾਂ, ਜਿਹੜੀ ਤਿੰਨ ਸਾਲ ਪਹਿਲਾਂ ਰਿਪੋਰਟ ਹੋਈ ਸੀ। ਇਹ ਕਤਲ ਨਾ ਕੇਵਲ ਉਹਨਾਂ ਮੁਲਕਾਂ ਦੇ ਵਿੱਚ ਹੋ ਰਿਹਾ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦਾ ਪ੍ਰੈਸ ਦੀ ਆਜ਼ਾਦੀ ਦੇ ਵਿੱਚ ਦਰਜਾਬੰਦੀ ਬਹੁਤ ਨੀਵਾਂ ਹੈ, ਬਲਕਿ ਹੋਰ ਮੁਲਕਾਂ ਦੇ ਵਿੱਚ ਵੀ ਹੋ ਰਿਹਾ ਹੈ। ਭਾਰਤ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ, ਕਾਂਗੋ, ਇਹ ਵਿਕਸਿਤ ਮੁਲਕਾਂ ਦੇ ਵਿੱਚ ਵੀ ਇਹੋ ਜਿਹੇ ਜਿਹੜੇ ਹੋ ਰਹੇ ਨੇ, ਖਾਸ ਕਰਕੇ ਉਦੋਂ ਫਿਰ ਜਿਹੜਾ ਭਾਰਤ ਦੇ ਵਿੱਚ ਜਾਂ ਕਹਿ ਲਓ ਕਿ ਨੀਦਰਲੈਂਡ ਦੀ ਪੱਤਰਕਾਰੀ ਦੀ ਚਰਚਾ ਹੋਈ ਸੀ, ਜਿਹਦਾ ਦਰਜਾਬੰਦੀ ਦੇ ਵਿੱਚ ਛੇਵਾਂ ਨੰਬਰ ਹੈ। ਇੱਥੇ ਵੀ ਦਿਨ ਦਿਹਾੜੇ ਇੱਕ ਪੱਤਰਕਾਰ ਪੀਟਰ ਆਰ ਡੀ ਵਰੀਜ਼ ਦਾ ਕਤਲ ਹੋ ਗਿਆ ਸੀਗਾ। ਮਤਲਬ ਵਿਕਸਿਤ ਮੁਲਕਾਂ ਦੇ ਵਿੱਚ ਵੀ ਪੱਤਰਕਾਰੀ ਕਰਨੀ ਕੋਈ ਸੌਖੀ ਨਹੀਂ ਹੈ। ਇੱਥੇ ਦੱਸ ਦਈਏ ਕਿ ਅਠਾਈ ਕਤਲਾਂ ਦੇ ਵਿੱਚੋਂ ਸਿਰਫ ਛੇ ਦੋਸ਼ੀਆਂ ਨੂੰ ਫੜਿਆ ਗਿਆ। ਸੁਦਰਸ਼ਨ ਟੀਵੀ ਦੇ ਇੱਕ ਪੱਤਰਕਾਰ ਸੀਗਾ ਮਨੀਸ਼ ਕੁਮਾਰ, ਉਹਦਾ ਅਗਸਤ ਦੇ ਵਿੱਚ ਕਤਲ ਹੋਇਆ ਸੀਗਾ ਦੋ ਸਾਲ ਪਹਿਲਾਂ। ਉਸ ਤੋਂ ਬਾਅਦ ਪੁਲਿਸ ਨੇ ਉਹ ਖਾਨਾ ਪੂਰਤੀ ਜੀ ਕੀਤੀ, ਕੋਈ ਕਤਲ ਨਹੀਂ ਹੋਇਆ। ਤੇ ਤੁਸੀਂ ਇਹ ਨਾ ਸਮਝੋ ਕਿ ਕਿਤੇ PUNJAB ਸਾਡਾ ਜਿਹੜਾ ਉਹ ਜ਼ਿਆਦਾ ਸੁਰੱਖਿਅਤ ਹੈ, PUNJAB ਵੀ ਕੋਈ ਬਹੁਤਾ ਜ਼ਿਆਦਾ ਸੁਰੱਖਿਅਤ ਨਹੀਂ ਹੈਗਾ ਇਸ ਮਾਮਲੇ ਦੇ ਵਿੱਚ, ਤਾਂ ਖਾਸ ਕਰਕੇ ਪੱਤਰਕਾਰਾਂ ਦੀ ਆਜ਼ਾਦੀ ਦੇ ਮਾਮਲੇ ਦੇ ਵਿੱਚ। ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਤੋਂ ਨਰਿੰਦਰ ਮੋਦੀ ਸੱਤਾ ਦੇ ਵਿੱਚ ਆਏ ਨੇ, ਉਹਨਾਂ ਦੇ ਵਿੱਚ ਉਸ ਤੋਂ ਬਾਅਦ ਵੱਖ-ਵੱਖ ਮਾਮਲਿਆਂ ਦੇ ਵਿੱਚ ਪ੍ਰੈਸ ਦੀ ਜਿਹੜੀ ਆਜ਼ਾਦੀ ਆ ਉਹ ਖਤਮ ਕਰ ਦਿੱਤੀ ਗਈ ਹੈ, ਉਹਨੂੰ ਧੁਰੋਂ ਹੀ ਰੱਦ ਕਰ ਦਿੱਤਾ ਗਿਆ। ਸੱਤਰ ਤੋਂ ਜ਼ਿਆਦਾ ਜਿਹੜੇ ਇਸ ਟਾਈਮ ਜਿਹੜੇ ਰਿਲਾਇੰਸ ਇੰਡਸਟਰੀ ਦਾ ਸਮੂਹ ਦਾ ਇੱਕ ਪ੍ਰਮੁੱਖ ਦੱਸਿਆ ਗਿਆ, ਮੋਦੀ ਦਾ ਜਿਹੜਾ ਦੋਸਤ ਹੈ ਮੁਕੇਸ਼ ਅੰਬਾਨੀ, ਉਹ ਸੱਤਰ ਤੋਂ ਵੱਧ ਐਸੇ ਜਿਹੜੇ ਨਿਊਜ਼ ਚੈਨਲ ਨੇ ਉਹਨਾਂ ਦਾ ਮਾਲਕ ਹੈ, ਜਿਨ੍ਹਾਂ ਨੂੰ ਘੱਟੋ ਘੱਟ ਅੱਸੀ ਕਰੋੜ ਭਾਰਤੀ ਦੇਖਦੇ ਨੇ, ਪੜ੍ਹਦੇ ਨੇ, ਸੁਣਦੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਗੌਤਮ ਅਡਾਨੀ ਨੇ ਐਨ ਡੀ ਟੀ ਵੀ ਖਰੀਦ ਲਿਆ। ਉੱਥੇ ਰਵੀਸ਼ ਕੁਮਾਰ ਸ਼ੋਅ ਕਰਦੇ ਸੀਗੇ, ਸਰਕਾਰ ਦੇ ਚੰਗੇ ਬਖੀ ਉਧੇੜਦੇ ਸੀਗੇ, ਉਹਨਾਂ ਨੇ ਉਹ ਸ਼ੋਅ ਕਰਨ ਵਾਲਾ ਜਿਹੜਾ ਚੈਨਲ ਸੀ ਉਹੀ ਖਰੀਦ ਲਿਆ। ਉਸ ਤੋਂ ਬਾਅਦ ਭਾਰਤ ਦੇ ਜਿਹੜੇ ਗਵਾਂਢੀ ਦੇਸ਼ ਆ, ਪਾਕਿਸਤਾਨ ਇੱਕ ਸੌ ਬਵੰਜਵੇਂ ਨੰਬਰ ਤੇ ਆ, ਸ਼੍ਰੀਲੰਕਾ ਪੰਦਰਵੇਂ ਤੇ ਆ, ਨੇਪਾਲ ਚੁਹੱਤਰਵੇਂ ਤੇ ਆ, ਮਾਲਦੀਵ ਇੱਕ ਸੌ ਛੇਵੇਂ ਤੇ ਆ। ਰੈਂਕਿੰਗ ਦੇ ਵਿੱਚ ਪਾਕ ਅਫਗਾਨਿਸਤਾਨ ਇੱਕ ਸੌ ਅਠੱਤਰਵੇਂ ਤੇ, ਬੰਗਲਾਦੇਸ਼ ਇੱਕ ਸੌ ਪੈਂਹਠਵੇਂ ਤੇ ਤੇ ਮਿਆਂਮਾਰ ਇੱਕ ਸੌ ਇਕਹੱਤਰਵੇਂ ਤੇ। ਹੁਣ ਦੀ ਦਰਜਾਬੰਦੀ ਦੇ ਵਿੱਚ ਮਿਆਂਮਾਰ ਤੇ ਬੰਗਲਾਦੇਸ਼ ਦੀ ਜਿਹੜੀ ਦਰਜਾਬੰਦੀ ਆ ਉਹ ਵੀ ਜਿਹੜੀ ਕਹਿ ਸਕਦੇ ਹਾਂ ਕੋਈ ਬਾਹਲੀ ਚੰਗੀ ਨਹੀਂ ਗੀ, ਪਹਿਲਾਂ ਦੇ ਮਾਂ ਪਹਿਲਾਂ ਤਾਂ ਠੀਕ ਸੀਗੀ, ਕਾਫੀ ਚੰਗੀ ਹੁੰਦੀ ਸੀਗੀ। ਦੱਸਿਆ ਜਾਂਦਾ ਕਿ ਜਦ ਉੱਨੀ ਸੌ ਸਤੱਤਰ ਦੇ ਵਿੱਚ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਤਾਂ ਉਦੋਂ ਇਹ ਭਾਰਤੀ ਜਨਤਾ ਪਾਰਟੀ ਜਿਹੜਾ ਜਨਸੰਘ ਅਖਵਾਉਂਦਾ ਸੀਗਾ, ਉਹਨੇ ਐਮਰਜੈਂਸੀ ਦਾ ਵਿਰੋਧ ਕੀਤਾ ਸੀਗਾ ਤੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਮਹੂਰੀਅਤ ਨੂੰ ਤਕੜਾ ਕਿਵੇਂ ਕਰਾਂਗੇ। ਪਰ ਜਦੋਂ ਤੋਂ ਇਹਨਾਂ ਨੇ ਕੇਂਦਰ ਦੇ ਵਿੱਚ ਆ ਕੇ ਸੱਤਾ ਸੰਭਾਲੀ ਹੈ ਦੋ ਹਜ਼ਾਰ ਚੌਦਾਂ ਦੇ ਵਿੱਚ, ਤਾਂ ਉਸ ਤੋਂ ਬਾਅਦ ਇਹਨਾਂ ਨੇ ਉਸ ਤੋਂ ਵੀ ਅਗਲੇ ਲੈਵਲ ਤੇ ਜਾ ਕੇ ਕੰਮ ਜਿਹੜਾ ਪੱਤਰਕਾਰੀ ਦੇ ਵਿਰੁੱਧ ਕੀਤਾ। ਇਸੇ ਲਈ ਵਰਲਡ ਪ੍ਰੈਸ ਫ੍ਰੀਡਮ ਡੇ ਦੇ ਉੱਤੇ ਇਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹਨਾਂ ਨੇ ਉੱਨੀ ਸੌ ਸਤੱਤਰ ਦੇ ਵਿੱਚ ਐਲਾਨੀ ਐਮਰਜੈਂਸੀ ਦੇ ਵਿਰੁੱਧ ਜੇਲ੍ਹਾਂ ਭਰੀਆਂ ਸੀਗੀਆਂ, ਪਰ ਹੁਣ ਲੱਗਦਾ ਕਿ ਇੱਕ ਅਣ ਐਲਾਨੀ ਐਮਰਜੈਂਸੀ ਦੇ ਵਿਰੁੱਧ ਜੇਲ੍ਹਾਂ ਭਰਨ ਦੀ ਤਾਂ ਦੂਰ ਦੀ ਗੱਲ, ਲੋਕਾਂ ਨੂੰ ਬੋਲਣ ਤੱਕ ਦੀ ਆਜ਼ਾਦੀ ਨਹੀਂ ਹੈ। ਇਹ ਇਕੱਲਾ ਭਾਰਤ ਦੇ ਵਿੱਚ ਨਹੀਂ ਹੈ। ਮੋਦੀ ਸਾਹਿਬ ਜੇ ਦੂਜੇ ਮੁਲਕਾਂ 'ਚ ਚਲੇ ਜਾਣ ਤੇ ਜੇ ਕੋਈ ਉੱਥੇ ਸਵਾਲ ਕਰ ਲੇ ਤੇ ਫਿਰ ਉੱਥੇ ਵੀ ਟਰੋਲ ਕੀਤਾ ਜਾਂਦਾ, ਉਹ ਵੀ ਤੁਹਾਨੂੰ ਦੱਸਾਂਗੇ ਕਿ ਕਿਵੇਂ। ਹੁਣ ਜਿਹੜੇ ਲੋਕਾਂ ਨੂੰ ਇੰਡੀਵਿਜੂਅਲੀ ਅਟੈਕ ਕੀਤਾ ਗਿਆ, ਪੱਤਰਕਾਰਾਂ ਦੇ ਕਤਲ ਕਰ ਦਿੱਤੇ ਗਏ ਆ ਇੱਥੇ, ਜਿਨ੍ਹਾਂ ਨੇ ਆਵਾਜ਼ ਚੁੱਕੀ, ਜਿਨ੍ਹਾਂ ਨੇ ਕੁਝ ਸੈਂਡ ਮਾਈਨਿੰਗ, ਇਲੀਗਲ ਮਾਈਨਿੰਗ ਦੇ ਮਸਲੇ ਨੂੰ ਚੁੱਕਿਆ। ਜੋਗਿੰਦਰ ਸਿੰਘ ਦੋ ਹਜ਼ਾਰ ਪੰਦਰਾਂ ਦੀ ਗੱਲ ਹੈ, ਫ੍ਰੀਲੈਂਸਰ ਸੀਗੇ ਇੱਕ, ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ ਯੂਪੀ ਦੇ ਵਿੱਚ। ਉਹਨਾਂ ਨੂੰ ਜਿਉਂਦਾ ਸਾੜ ਦਿੱਤਾ ਗਿਆ ਸੀਗਾ ਕਿਉਂਕਿ ਉਹ ਇਲੀਗਲ ਸੈਂਡ ਮਾਈਨਿੰਗ ਦੇ ਉੱਤੇ ਰਿਪੋਰਟਿੰਗ ਕਰ ਰਹੇ ਸੀਗੇ। ਦੋ ਹਜ਼ਾਰ ਸੋਲਾਂ ਦੇ ਵਿੱਚ ਜਨਾਦੇਸ਼ ਟਾਈਮਜ਼ ਦਾ ਰਿਪੋਰਟਰ ਸੀਗਾ ਕਰੁਣ ਮਿਸ਼ਰਾ, ਉਹਨੂੰ ਮਰਡਰ ਕਰ ਦਿੱਤਾ ਗਿਆ ਸੀ ਉੱਤਰ ਪ੍ਰਦੇਸ਼ ਦੇ ਵਿੱਚ। ਇਸੇ ਤਰ੍ਹਾਂ ਹਿੰਦੁਸਤਾਨ ਰਿਪੋਰਟਰ ਸੀਗਾ ਹਿੰਦੁਸਤਾਨ ਇੱਕ ਅਦਾਰਾ, ਉਹਦਾ ਰਿਪੋਰਟਰ ਸੀਗਾ ਰੰਜਨ ਰਾਜਦੇਵ, ਇਹਨੂੰ ਮਾਰ ਦਿੱਤਾ ਗਿਆ ਸੀ ਬਿਹਾਰ ਦੇ ਵਿੱਚ। ਇਹਨਾਂ ਨੂੰ ਸ਼ਾਰਟ ਡੈਡ ਕਰ ਦਿੱਤਾ ਗਿਆ ਸੀਗਾ ਜਦੋਂ ਇਹ ਇੱਕ ਮੋਟਰਸਾਈਕਲ ਤੇ ਜਾ ਰਹੇ ਸੀਗੇ ਉਹ ਇਲੀਗਲ ਮਾਈਨਿੰਗ ਐਕਟੀਵਿਟੀਜ਼ ਨੂੰ ਨੋਟ ਕਰਨ। ਸੰਦੀਪ ਸ਼ਰਮਾ, ਜਿਹੜਾ ਕਿ ਇੱਕ ਰਿਪੋਰਟਰ ਸੀਗਾ ਨਿਊਜ਼ ਵਰਲਡ ਲੋਕਲ ਟੀਵੀ ਨਾਂ ਦਾ ਕੋਈ ਉੱਥੇ ਅਦਾਰਾ ਸੀਗਾ, ਉਹਦਾ ਕਤਲ ਕਰ ਦਿੱਤਾ ਗਿਆ ਮੱਧ ਪ੍ਰਦੇਸ਼ ਦੇ ਵਿੱਚ। ਕਿਸੇ ਨੇ ਉਹਦੇ ਉੱਤੇ ਡੰਪ ਟਰੱਕ ਹੀ ਜਿਹੜਾ ਚੜ੍ਹਾਤਾ ਜਦੋਂ ਉਹ ਕਵਰ ਕਰ ਰਿਹਾ ਸੀਗਾ। ਮਾਰਚ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ। ਇਸੇ ਤਰ੍ਹਾਂ ਜਿਹੜਾ ਜਦੋਂ ਮੋਦੀ ਸਾਹਿਬ ਦੋ ਹਜ਼ਾਰ ਉੱਨੀ ਦੇ ਵਿੱਚ ਰਿਪੀਟ ਹੋਏ, ਸ਼ੁਭਮ ਮਨੀ ਤ੍ਰਿਪਾਠੀ ਰਿਪੋਰਟਰ ਸੀਗਾ ਕੰਬੂ ਮੇਲ ਲੋਕਲ ਨਿਊਜ਼ਪੇਪਰ ਸੀਗਾ, ਗਨ ਡਾਊਨ ਉਹਨੂੰ ਕਰ ਦਿੱਤਾ ਗਿਆ ਸੀਗਾ ਲਖਨਊ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ। ਸੁਭਾਸ਼ ਕੁਮਾਰ ਮਹਿਤੋ ਫ੍ਰੀਲਾਂਸਰ ਰਿਪੋਰਟਰ ਸੀਗਾ ਤੇ ਇਹ ਸੈਂਡ ਮਾਈਨ ਮਾਫੀਏ ਦੇ ਉੱਤੇ ਜਿਹੜਾ ਰਿਪੋਰਟਿੰਗ ਕਰਦਾ ਸੀਗਾ ਤੇ ਇਹਨੂੰ ਵੀ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ ਬਿਹਾਰ ਦੇ ਵਿੱਚ। ਇਨਵੈਸਟੀਗੇਟਿਵ ਰਿਪੋਰਟਰ ਸੀਗਾ ਸ਼ਸ਼ੀਕਾਂਤ ਵਰਿਸ਼ੇ, ਉਹਨੂੰ ਵੀ ਕਤਲ ਕਰ ਦਿੱਤਾ ਗਿਆ ਸੀ ਇੱਕ ਐਸਯੂਵੀ ਦੇ ਨਾਲ ਦਰੜ ਕੇ ਛੇ ਫਰਵਰੀ ਵੀਹ ਸੌ ਤੇਈ ਨੂੰ। ਦੱਸਿਆ ਜਾਂਦਾ ਕਿ ਇਹ ਵੀ ਜਿਹੜਾ ਇਲੀਗਲ ਜਾਂ ਹੋਰ ਜਿਹੜੇ ਕੰਮਕਾਰ ਸੀ ਉਹਨਾਂ ਦੇ ਉੱਤੇ ਰਿਪੋਰਟਿੰਗ ਕਰਦਾ ਸੀ, ਇਨਵੈਸਟੀਗੇਟਿਵ ਜਰਨਲਿਜ਼ਮ ਕਰਦਾ ਸੀ। ਪੰਦਰਾਂ ਜਰਨਲਿਸਟ ਮਰਡਰ ਹੋ ਚੁੱਕੇ ਨੇ ਕਹਿੰਦੇ ਕਿ ਜਦੋਂ ਤੋਂ ਮੋਦੀ ਸਾਹਿਬ ਸੱਤਾ ਦੇ ਵਿੱਚ ਆਏ ਨੇ ਦੋ ਹਜ਼ਾਰ ਚੌਦਾਂ ਤੋਂ ਬਾਅਦ, ਜਿਨ੍ਹਾਂ ਨੇ ਕਰਪਸ਼ਨ ਦੇ ਉੱਤੇ ਸਟੋਰੀ ਕੀਤੀ, ਆਰਗੇਨਾਈਜ਼ਡ ਕ੍ਰਾਈਮ ਤੇ ਸਟੋਰੀਆਂ ਕੀਤੀਆਂ, ਇਲੈਕਸ਼ਨ ਤੇ ਸਟੋਰੀਆਂ ਕੀਤੀਆਂ, ਮਾਓਇਸਟ ਦੇ ਉੱਤੇ ਸਟੋਰੀਆਂ ਕੀਤੀਆਂ। ਤੇ ਇਹਨਾਂ ਦੇ ਵਿੱਚ ਗੌਰੀ ਲੰਕੇਸ਼, ਜਿਹੜੀ ਕਿ ਇੱਕ ਸਮਾਜ ਦੇ ਵਿੱਚ ਜਿਹੜੀਆਂ ਕੱਟੜਪੰਥੀ ਸੱਜੇ ਪੱਖੀ ਤਾਕਤਾਂ ਸੀਗੀਆਂ ਉਹਨਾਂ ਦੇ ਉੱਤੇ ਰਿਪੋਰਟਿੰਗ ਕੀਤੀ ਤੇ ਇਹਨੂੰ ਵੀ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਬੈਂਗਲੌਰ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੀ ਇਹ ਗੱਲ ਹੈ। ਉਹ ਕਹਿੰਦੇ ਕਿ ਜਿਹੜਾ ਵਰਲਡ ਪ੍ਰੈਸ ਫਰੀਡਮ ਇੰਡੈਕਸ ਸੀਗਾ ਵੀਹ ਸੌ ਤੇਈ, ਉਹਦੇ ਜਦੋਂ ਰਿਪੋਰਟ ਰਿਪੋਰਟਰ ਵਿਦਆਊਟ ਬਾਰਡਰ ਦੀ ਰਿਪੋਰਟ ਰਿਲੀਜ਼ ਕੀਤੀ ਗਈ ਤਾਂ ਉਦੋਂ ਇੱਕ ਸੌ ਅੱਸੀਆਂ ਦੇ ਵਿੱਚੋਂ ਇੰਡੀਆ ਜਿਹੜਾ ਇੱਕ ਸੌ ਇਕਾਹਠਵੇਂ ਨੰਬਰ ਤੇ ਸੀਗਾ, ਹੁਣ ਇੱਕ ਸੌ ਤੇ ਜਿਹੜੇ ਛਿਹੱਤਰ ਦੇਸ਼ਾਂ ਦੀ ਲਿਸਟ ਆਈ ਹੈ ਹੁਣ ਇੱਕ ਸੌ ਉਨਾਹਠਵੇਂ ਨੰਬਰ ਤੇ ਹੈ। ਮਤਲਬ ਕਹਿਣਗੇ ਕਿ ਦੋ ਸਾਡੇ ਅੰਕ ਜਿਹੜੇ ਨੇ ਉੱਤੇ ਨੇ, ਅਸੀਂ ਅੱਗੇ ਗਏ ਹਾਂ, ਪਰ ਅਸਲ ਦੇ ਵਿੱਚ ਉਦੋਂ ਇੱਕ ਸੌ ਅੱਸੀਆਂ ਦੇ ਵਿੱਚੋਂ ਇੱਕ ਸੌ ਇਕਾਹਠਵਾਂ ਤੇ ਹੁਣ ਇੱਕ ਸੌ ਛਿਹੱਤਰਾਂ ਦੇ ਵਿੱਚੋਂ ਇੱਕ ਸੌ ਉਨਾਹਠਵਾਂ ਜਿਹੜਾ ਨੰਬਰ ਆ ਭਾਰਤ ਦਾ ਪ੍ਰੈਸ ਫਰੀਡਮ ਦੇ ਮਾਮਲੇ ਦੇ ਵਿੱਚ ਹੈ। ਹੁਣ ਤੁਸੀਂ ਦੇਖੋ ਇਹ ਤਾਂ ਬੰਦੇ ਸੀਗੇ ਜਿਹੜੇ ਜਿਹੜੇ ਆਪਾਂ ਕਵਰ ਕੀਤੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਕਤਲ ਕੀਤੇ ਗਏ, ਚਾਹੇ ਉਹ ਸੁਦਰਸ਼ਨ ਟੀਵੀ ਵਾਲਾ ਜਿਹੜਾ ਪੱਤਰਕਾਰ ਸੀਗਾ ਉਹਦਾ ਕਤਲ ਹੋਇਆ ਮਨੀਸ਼ ਕੁਮਾਰ ਦਾ, ਚਾਹੇ ਉਸ ਤੋਂ ਬਾਅਦ ਆਪਾਂ ਕਤਲ ਦੀ ਗੱਲ ਕੀਤੀ ਜੋਗਿੰਦਰ ਸਿੰਘ ਦੀ, ਚਾਹੇ ਜਨਾਦੇਸ਼ ਰਿਪੋਰਟਰ ਸੀਗਾ ਇੱਕ ਕਰੁਣ ਮਿਸ਼ਰਾ, ਚਾਹੇ ਉਹ ਰੰਜਨ ਰਾਜਦੇਵ ਸੀਗਾ, ਚਾਹੇ ਉਹ ਰੰਜਨ ਰਾਜਦੇਵ ਤੋਂ ਬਾਅਦ ਇਸ ਤੋਂ ਬਾਅਦ ਸੀਗਾ ਇੱਕ ਪੱਤਰਕਾਰ ਸੰਦੀਪ ਸ਼ਰਮਾ, ਚਾਹੇ ਉਹ ਉਸ ਤੋਂ ਬਾਅਦ ਸੀਗਾ ਸ਼ੁਭਮ ਮਣੀ ਤ੍ਰਿਪਾਠੀ, ਚਾਹੇ ਸੁਭਾਸ਼ ਕੁਮਾਰ ਮਹਿਤੋ, ਚਾਹੇ ਸ਼ਸ਼ੀਕਾਂਤ ਵਰਿਸ਼ੇ, ਚਾਹੇ ਉਹ ਗੌਰੀ ਲੰਕੇਸ਼। ਇਹ ਤਾਂ ਉਹ ਸੀਗੇ ਜਿਹਨੇ ਮਤਲਬ ਜਿਨ੍ਹਾਂ ਨੂੰ ਕਤਲ ਕਰ ਦਿੱਤਾ ਗਿਆ। ਔਰ ਇਹ ਕਤਲ ਕਿਹਦੀ ਸ਼ਹਿ ਤੇ ਹੋਏ? ਇਹ ਕਤਲ ਵੱਖ-ਵੱਖ ਤਰ੍ਹਾਂ ਦੇ ਮਾਫੀਏ ਨੇ ਕੀਤੇ ਔਰ ਸਰਕਾਰੀ ਸ਼ਹਿ ਤੋਂ ਬਿਨਾਂ ਇਹ ਕੰਮ ਹੋ ਨਹੀਂ ਸਕਦਾ। ਇੱਕ ਪੱਤਰਕਾਰ ਨੂੰ ਕਤਲ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨੂੰ ਜੇ ਇੱਕ ਗਾਲ ਵੀ ਕੱਢਦੇ ਹੋ ਤਾਂ ਤੁਸੀਂ ਕਾਨੂੰਨ ਦੇ ਕਟਹਿਰੇ ਦੇ ਵਿੱਚ ਬਹੁਤ ਬੁਰੇ ਘਿਰ ਸਕਦੇ ਆ। ਪਰ ਕਾਨੂੰਨ ਤਾਂ ਤਾਂ ਕੰਮ ਕਰੂਗਾ ਨਾ ਜੇ ਕਾਨੂੰਨ ਨੂੰ ਕੰਮ ਕਰਨ ਦੀ ਇਜਾਜ਼ਤ ਹੋਊਗੀ। ਇਸ ਤੋਂ ਵੀ ਅੱਗੇ ਚੱਲ ਗਏ ਆਪਾਂ, ਬੀਬੀਸੀ ਨੇ ਰਿਪੋਰਟਿੰਗ ਕੀਤੀ ਗੁਜਰਾਤ ਕਤਲੇਆਮ ਦੇ ਉੱਤੇ, ਉਹਨਾਂ ਤੇ ਛਾਪੇ ਮਾਰਤੇ। ਕਰੋਨਾ ਦੇ ਵਿੱਚ ਦੈਨਿਕ ਭਾਸਕਰ ਨੇ ਰਿਪੋਰਟਿੰਗ ਕੀਤੀ ਕਰੋਨਾ ਦੇ ਬਾਅਦ ਬਦਤਰ ਹਾਲਾਤਾਂ ਦੇ ਉੱਤੇ, ਉਹਨਾਂ ਤੇ ਇਨਕਮ ਟੈਕਸ ਦੇ ਛਾਪੇ ਮਾਰਤੇ, ਮਰਵਾਤੇ ਮੋਦੀ ਸਰਕਾਰ ਨੇ। ਇਸ ਤੋਂ ਬਾਅਦ ਨਿਊਜ਼ ਕਲਿੱਕ ਦੀ ਟੀਮ ਤੇ ਛਾਪੇਮਾਰੀ ਕੀਤੀ, ਕਿਉਂਕਿ ਨਿਊਜ਼ ਕਲਿੱਕ ਦੀ ਟੀਮ ਨੇ ਬਹੁਤ ਸਾਰੀਆਂ ਰਿਪੋਰਟਾਂ ਕੱਢ ਕੇ ਲਿਆਂਦੀਆਂ ਸੀਗੀਆਂ। ਤੇ ਜੇਕਰ ਇਹ ਤਾਂ ਚਲੋ ਉਹ ਨੇ ਜਿਨ੍ਹਾਂ ਤੇ ਅਦਾਰਿਆਂ ਨੂੰ ਅਟੈਕ ਕੀਤਾ ਗਿਆ। ਵਾਈਸ ਇੱਕ ਅਦਾਰਾ ਵਾ ਯੂ ਐਸ ਦਾ, ਉਹਦਾ ਇੱਕ ਪੱਤਰਕਾਰ ਸੀਗਾ ਅੰਗਦ ਸਿੰਘ, ਤੇ ਉਹਨੇ ਸੀ ਏ ਤੇ ਭਾਰਤ ਦੇ ਵਿੱਚ ਦਲਿਤਾਂ ਦੇ ਉੱਤੇ ਰਿਪੋਰਟਿੰਗ ਕੀਤੀ ਸੀ, ਉਹ ਬੰਦੇ ਨੂੰ ਉੱਤਰ ਨਹੀਂ ਦਿੱਤਾ ਗਿਆ। ਕਸ਼ਮੀਰ ਦੀ ਫੋਟੋ ਜਰਨਲਿਸਟ ਸੀ ਜਿਹਨੂੰ ਪੁਲਿਟਜ਼ਰ ਅਵਾਰਡ ਮਿਲਣਾ ਸੀ ਯੂ ਐਸ ਦੇ ਵਿੱਚ, ਕੀ ਸੀ ਨਾਂ? ਸਨਾ ਇਰਸ਼ਾਦ ਮੱਟੂ, ਉਹਨੂੰ ਇੰਡੀਆ ਤੋਂ ਜਹਾਜ਼ ਨਹੀਂ ਚੜ੍ਹਨ ਦਿੱਤਾ ਗਿਆ। ਆਸਟ੍ਰੇਲੀਅਨ ਬੀਬੀ ਇੱਕ ਪੱਤਰਕਾਰ ਸੀ ਜਿਹਨੇ ਭਾਈ ਨਿੱਜਰ ਦੀ ਕਤਲ ਕਤਲ ਕਤਲੇਆਮ ਦੇ ਕਹਿ ਲਓ ਜਾਂ ਕਤਲ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਬੇਬਾਕ ਰਿਪੋਰਟਿੰਗ ਕੀਤੀ ਸੀ, ਉਹਦਾ ਵੀਜ਼ਾ ਨਹੀਂ ਵਧਾਇਆ। ਇਸੇ ਤਰ੍ਹਾਂ ਇੱਕ ਫਰਾਂਸ ਦੀ ਪੱਤਰਕਾਰ ਸੀ, ਉਹਦਾ ਵੀਜ਼ਾ ਨਹੀਂ ਵਧਾਇਆ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਇਸ ਤਰੀਕੇ ਦੇ ਨਾਲ ਟਾਰਗੇਟ ਕੀਤਾ ਗਿਆ। ਮੋਦੀ ਸਾਹਿਬ ਅਮਰੀਕਾ ਆਏ ਸੀ, ਸਬਰੀਨਾ ਸਦੀਕੀ ਨੇ ਉਹਨਾਂ ਨੂੰ ਸਵਾਲ ਕਰ ਬੈਠੀ ਭੁੱਲ ਭੁਲੇਖੇ, ਉਹਨੂੰ ਪਤਾ ਨਹੀਂ ਸੀਗਾ ਨਾ ਕਿ ਉਹ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਨੇ ਆਪਣੀ ਪੂਰੀ ਟੈਨਿਓਰ ਦੋ ਜਿਹੜੀਆਂ ਵਾਰੀਆਂ ਸੀਗੀਆਂ, ਟਰਮ ਸੀਗੀਆਂ, ਉਹਨਾਂ ਦੇ ਵਿੱਚ ਪ੍ਰੈਸ ਕਾਨਫਰੰਸ ਹੀ ਨਹੀਂ ਕੀਤੀ, ਤੇ ਉਹਨਾਂ ਨੇ ਸਵਾਲ ਕਰ ਲਿਆ ਮੋਦੀ ਸਾਹਿਬ ਨੂੰ, ਉਹਨੂੰ ਟਰੋਲ ਕੀਤਾ ਗਿਆ, ਉਹਨੂੰ ਬੁਰੇ ਤਰੀਕੇ ਦੇ ਨਾਲ ਗਾਲਾਂ ਕੱਢੀਆਂ ਗਈਆਂ। ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਵਾਸ਼ਿੰਗਟਨ ਪੋਸਟ ਦੇ ਵਿੱਚ ਅੱਜ ਇੱਕ ਰਾਣਾ ਅਯੂਬ ਦਾ ਆਰਟੀਕਲ ਛਪਿਆ ਹੋਇਆ, ਉਹਦੇ 'ਚ ਉਹਨੇ ਬਹੁਤ ਸਾਰੀਆਂ ਗੱਲਾਂ ਕੱਢ ਕੇ ਲਿਆਂਦੀਆਂ ਨੇ। ਇਹ ਤਾਂ ਉਹ ਨੇ ਜਿਹੜੀਆਂ ਮੋਦੀ ਸਰਕਾਰ ਦੇ ਮੋਦੀ ਸਰਕਾਰ ਨੇ ਜਿਨ੍ਹਾਂ ਨੂੰ ਟਾਰਗੇਟ ਕੀਤਾ। ਹੁਣ ਤੁਸੀਂ ਕਹੋਗੇ ਕਿ ਤੁਸੀਂ ਸ਼ੁਰੂ ਦੇ ਵਿੱਚ PUNJAB ਦਾ ਜ਼ਿਕਰ ਕੀਤਾ ਸੀ। PUNJAB ਦੀ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਐਮ ਐਲ ਏ ਹਰਮੀਤ ਸਿੰਘ ਪਠਾਨ ਮਾਜਰਾ ਨੇ A B C news channel ਦੇ ਪੱਤਰਕਾਰ ਸੰਦੀਪ ਲਾਧੂਕਾ ਨੂੰ ਇਹ ਸ਼ਰੇਆਮ ਧਮਕੀ ਦਿੱਤੀ ਕਿ ਆਜਾ ਤੈਨੂੰ ਬਾਹਰ ਦੇਖਦਾ, ਤੂੰ ਲੱਠ ਮਾਰਾਂ ਕੋਈ ਪਠਾਨ ਮਾਜਰਾ ਸਾਹਿਬ, ਤੂੰ ਕੋਈ ਗਲੀ ਦਾ ਗੁੰਡਾ ਵਾ ਕਿ ਤੂੰ ਕਿਸੇ ਨੂੰ ਵੀ ਲਲਕਾਰ ਦੇਂਗਾ ਕਿ ਆ ਜਾ ਕਿਸੇ ਨੂੰ ਜੋ ਮਰਜ਼ੀ ਹੈ। ਔਰ ਇਹਨੇ ਤੂੰ ਸ਼ਬਦ ਯੂਜ਼ ਕੀਤੇ ਸੀ ਤਾਂ ਕਰ ਰਹੇ, ਨਹੀਂ ਤਾਂ ਮੈਂ ਤੁਸੀਂ ਸ਼ਬਦ ਵਰਤਦਾ ਹਮੇਸ਼ਾ। ਪਰ ਲੱਠ ਮਾਰਾਂ ਲਈ ਜੇ ਕੋਈ ਲੱਠ ਮਾਰਾਂ ਲਈ ਬੋਲੀ ਚੱਲੂਗਾ ਤੇ ਅਸੀਂ ਫਿਰ ਉਹਨੂੰ ਜੀ ਜੀ ਥੋੜ੍ਹਾ ਕਵਾਂਗੇ, ਅਸੀਂ ਵੀ ਤਾਂ ਉਹ ਉਸ ਤਰੀਕੇ ਨਾਲ ਹੀ ਸਾਨੂੰ ਗੱਲ ਕਰਨੀ ਪਊਗੀ ਜਿਸ ਲੈਵਲ ਦੀ ਉਹ ਗੱਲ ਕਰ ਰਿਹਾ। ਖੈਰ, ਪਰ ਆਪਣਾ ਪੱਧਰ ਨਹੀਂ ਹੈਗਾ, ਆਪਾਂ ਉਸ ਲੈਵਲ ਤੇ ਜਾਣ ਜਾਣਾ ਨਹੀਂ ਚਾਹੁੰਦੇ ਤੇ ਜਾ ਸਕਦੇ ਵੀ ਨਹੀਂਗੇ। ਪਰ ਉਸ ਤੋਂ ਵੀ ਇਲਾਵਾ ਬਾਘੇ ਪੁਰਾਣੇ ਦੇ ਪੱਤਰਕਾਰ ਨੇ, ਬਾਘੇ ਪੁਰਾਣੇ ਦੇ ਐਮ ਐਲ ਏ ਨੇ ਇੱਕ ਪੱਤਰਕਾਰ ਨੂੰ ਘਰੇ ਸੱਦ ਕੇ ਕੁੱਟਿਆ ਸੀਗਾ ਆਮ ਆਦਮੀ ਪਾਰਟੀ ਦੇ। ਇਹ ਉਹ ਲੋਕ ਨੇ ਜਿਹੜੇ ਪੱਤਰਕਾਰਾਂ ਦੀਆਂ ਮਿੰਨਤਾਂ ਕਰਦੇ ਹੁੰਦੇ ਸੀਗੇ ਕਿ ਸਾਡੀਆਂ ਬਈ ਸਟੋਰੀਆਂ ਲਾ ਦਿਓ, ਸਾਡੀ ਅਖਬਾਰ 'ਚ ਫੋਟੋ ਲਾ ਦਿਓ। ਲੁਧਿਆਣੇ ਦੇ ਵਿੱਚ ਮਾਨ ਸਰਕਾਰ ਨੇ ਇੱਕ ਪੱਤਰਕਾਰ ਕੁੜੀ ਉੱਤੇ ਐਫ ਆਈ ਆਰ ਕੱਟਤੀ ਸੀਗੀ ਕਿਉਂਕਿ ਉਹ ਰਿਪੋਰਟਿੰਗ ਕਰ ਰਹੀ ਸੀ ਬੜੇ ਬੇਬਾਕ ਤਰੀਕੇ ਦੇ ਨਾਲ। ਉਹਨੇ ਕਿਹਾ ਸੀਗਾ ਜਦੋਂ ਇਹਨਾਂ ਨੇ ਸਹੁੰ ਚੁੱਕ ਸਮਾਗਮ ਹੋਇਆ ਸੀ, ਉਹਨੇ ਕੋਈ ਸਟੋਰੀਆਂ ਲਾਈਆਂ ਸੀ। ਇਸੇ ਤਰ੍ਹਾਂ ਜਦੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੋਈ, ਜਿਹੜੇ ਪੱਤਰਕਾਰ ਉਹਨੂੰ ਕਵਰ ਕਰ ਰਹੇ ਸੀ, ਉਹਨੂੰ ਐਨਾਲਿਸਟ ਕਰ ਰਹੇ ਸੀ, ਉਹਨੂੰ ਵੱਖ-ਵੱਖ ਮੰਚਾਂ ਤੇ ਚੁੱਕ ਰਹੇ ਸੀ ਉਸ ਮਾਮਲੇ ਨੂੰ, ਉਹ ਜਿਹੜੇ ਫੀਲਡ ਤੇ ਵੀ ਰਿਪੋਰਟਿੰਗ ਕਰ ਰਹੇ ਸੀਗੇ, ਉਹਨਾਂ ਨੂੰ ਸੱਦਿਆ ਗਿਆ, ਥਾਣਿਆਂ ਦੇ ਵਿੱਚ ਜ਼ਲੀਲ ਕੀਤਾ ਗਿਆ। ਇੱਥੋਂ ਪਤਾ ਲੱਗਦਾ ਕਿ ਭਾਰਤ ਨਹੀਂ, PUNJAB ਦੇ ਵਿੱਚ ਵੀ ਪੱਤਰਕਾਰੀ ਕਰਨੀ ਔਰ ਉਹ ਆਲਾ ਦਰਜੇ ਦੀ ਪੱਤਰਕਾਰੀ ਕਰਨੀ। ਇੱਕ ਤਾਂ ਹੈ ਕਿ ਤੁਸੀਂ ਸਰਕਾਰੀ ਪੱਤਰਕਾਰ ਬਣ ਕੇ ਵਿਚਰਦੇ ਰਹੋ ਤੇ ਭਾਵੇਂ ਸਹੂਲਤਾਂ ਵੀ ਲਈ ਚੱਲੋ, ਇੱਕ ਹੈ ਕਿ ਤੁਸੀਂ ਲੋਕ ਪੱਖੀ ਗੱਲ ਕਰਨੀ ਹੈ, ਤੁਸੀਂ ਸਰਕਾਰ ਦੀਆਂ ਗਲਤ ਪਾਲਿਸੀਆਂ ਦੀ ਆਲੋਚਨਾ ਕਰਨੀ ਹੈ, ਸਰਕਾਰ ਗਲਤ ਕੀ ਕਰ ਰਹੀ ਹੈ ਤੁਸੀਂ ਲੋਕਾਂ ਨੂੰ ਦੱਸਣਾ ਹੈ। ਸੋ ਜੇ ਤੁਸੀਂ ਤੁਹਾਡੀਆਂ ਕਾਰਕਰਦਗੀਆਂ ਇਹੋ ਜਿਹੀਆਂ ਰਹਿਣਗੀਆਂ ਤੇ ਕੌਣ ਵਰਲਡ ਪ੍ਰੈਸ ਫਰੀਡਮ ਡੇ ਤੇ ਜਦੋਂ ਆਊਗਾ, ਕੋਈ ਕੌਮਾਂਤਰੀ ਕੋਈ ਵੀ ਇੰਡੈਕਸ ਆਊਗਾ, ਚਾਹੇ ਉਹ ਗਲੋਬਲ ਹੰਗਰ ਇੰਡੈਕਸ ਆਊਗਾ, ਚਾਹੇ ਉਹ ਕੋਈ ਸਾਖਰਤਾ ਦੇ ਨਾਲ ਜੁੜੀ ਹੈ, ਚਾਹੇ ਉਹ ਦੁਨੀਆ ਦੇ ਵਿੱਚ ਜੋ ਇੱਕ ਤਰੀਕੇ ਦੇ ਨਾਲ ਵੱਧ ਰਹੀ ਹੈ, ਜੋ ਆਰਥਿਕ ਤੌਰ ਤੇ ਜਿਹੜੇ ਸਰਵੇਖਣ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਨਾ ਬਰੋਬਰੀ ਦਾ ਜਿਹੜਾ ਪਾੜਾ ਵੱਧ ਰਿਹਾ, ਤੇ ਜਿਹੜਾ ਪ੍ਰੈਸ ਫਰੀਡਮ ਇੰਡੈਕਸ ਹੈ, ਇਹ ਤੁਸੀਂ ਸਰਕਾਰਾਂ ਨੇ ਤੈਅ ਕਰਨਾ ਕਿ ਉਹਨਾਂ ਦੀ ਜਿਹੜੀ ਤੁਲਨਾ ਹੈ ਉਹ ਜਦੋਂ press freedom index World Press Freedom Day ਆਊਗਾ ਤੇ ਜਿਹੜਾ ਉਹਦੇ 'ਚ ਪੱਤਰਕਾਰਤਾ ਦੀ ਆਜ਼ਾਦੀ ਬਾਰੇ ਜਦੋਂ ਚਰਚਾ ਹੋਊਗੀ, ਉਹਨਾਂ ਮੁਲਕਾਂ ਨਾਲ ਹੋਣੀ ਹੈ ਜਿੱਥੇ ਯੁੱਧ ਚੱਲ ਰਿਹਾ, ਜਿੱਥੇ ਜੰਗ ਚੱਲ ਰਹੀ ਹੈ, ਜਿੱਥੇ ਕਤਲੇਆਮ ਕੀਤਾ ਜਾ ਰਿਹਾ, ਜਾਂ ਉਹਨਾਂ ਮੁਲਕਾਂ ਦੇ ਵਿੱਚ ਜਿੱਥੇ ਹਰ ਇੱਕ ਨੂੰ ਅਧਿਕਾਰ ਆ ਆਪਣੀ ਗੱਲ ਕਹਿਣ ਦਾ। ਸੋ ਇਹ ਹਾਲਾਤ ਨੇ, ਇਸੇ ਕਰਕੇ ਭਾਰਤ ਦੀ ਵਰਲਡ ਪ੍ਰੈਸ ਫਰੀਡਮ ਡੇ ਦੇ ਉੱਤੇ ਤੁਲਨਾ ਮੈਕਸੀਕੋ ਵਰਗੇ ਜਾਂ ਅਫਗਾਨਿਸਤਾਨ ਵਰਗੇ ਜਾਂ ਹੋਰ ਉਹਨਾਂ ਮੁਲਕਾਂ ਦੇ ਨਾਲ ਹੋਈ ਹੈ ਜਿਨ੍ਹਾਂ ਮੁਲਕਾਂ ਦੇ ਵਿੱਚ ਪੱਤਰਕਾਰਾਂ ਲਈ ਕੰਮ ਕਰਨਾ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਣ ਤੋਂ ਘੱਟ ਨਹੀਂ ਹੈ। ਬਹੁਤ ਬਹੁਤ ਧੰਨਵਾਦ, ਜਲਦ ਮਿਲਾਂਗੇ ਇੱਕ ਹੋਰ ਨਵੀਂ ਰਿਪੋਰਟ ਦੇ ਵਿੱਚ।